ਕਥਨ ਹੈ ਕੀ ਖਬਰੇ ਕਿੰਨਾ ਸ਼ਹੀਦਾਂ ਨੇ ਖੂਨ ਦਿੱਤਾ ਤਾਂ ਜਾ ਕੇ ਸਾਡੀ ਕੌਮ ਹਰੀ ਭਰੀ ਹੋਈ ਏ। ਸਾਡਿਆਂ ਸਿਰਾਂ ਤੇ ਆਰਿਆਂ ਨਾਚ ਕੀਤੇ, ਅਸੀਂ ਚਰਖੜੀ ਦੀ ਸ਼ਿੱਦਤ ਜਰੀ ਹੋਈ ਏ। ਸਦਕੇ ਜਾਂ ਮੈਂ ਉਹਨਾਂ ਬਹਾਦਰਾਂ ਤੋਂ, ਜਾਨ ਜਿਨ੍ਹਾਂ ਨੇ ਤਲੀ ਤੇ ਧਰੀ ਹੋਈ ਏ। ਉਹ ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ, ਇਹ ਸਾਰੀ ਕੌਮ ਮਨਸੂਰਾਂ ਨਾਲ ਭਰੀ ਹੋਈ ਏ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਜਿਸ ਵੇਲੇ ਸਿੰਘਾਂ ਦਾ ਬਚਨ ਮੰਨ ਕੇ ਕਲਗੀਆਂ ਵਾਲੇ ਰਾਤ ਦੇ ਹਨੇਰੇ ਵਿੱਚ ਤਿੰਨ ਸਿੰਘਾਂ ਨਾਲ ਚਮਕੌਰ ਦੀ ਗੜੀ ਚੋਂ ਬਾਹਰ ਨਿਕਲੇ ਸਨ। ਇੱਥੇ ਸਰਦਾਰ ਕਰਤਾਰ ਸਿੰਘ ਹੋਰਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀ ਇੱਕ ਘਟਨਾ ਲਿਖੀ ਏ। ਉਹ ਲਿਖਦੇ, ਜਦੋਂ ਹਜ਼ੂਰ ਗੜੀ ਤੋਂ ਬਾਹਰ ਨਿਕਲੇ, ਹੁਣ ਗੜੀ ਨੂੰ ਛੱਡਣਾ ਕੋਈ ਛੋਟੀ ਜੀ ਗੱਲ ਨਹੀਂ ਸੀ ਸਾਧ ਸੰਗਤ। ਜਿਸ ਵੇਲੇ ਹਜ਼ੂਰ ਥੱਲੇ ਉਤਰਨ ਲੱਗੇ ਤੇ ਉਸ ਸਮੇਂ ਗੜੀ ਨੂੰ ਦੇਖ ਕੇ ਕਲਗੀਆਂ ਵਾਲੇ ਨੇ ਕੁਝ ਸ਼ਬਦ ਕਹੇ। ਉਹ ਸ਼ਬਦ ਸਨ, ਰੱਖੀ ਸਾਂਭ ਕੇ ਗੜੀਏ ਚਮਕੌਰ ਦੀਏ, ਇੱਥੇ ਲਾਡਲੇ ਮੇਰੇ ਸ਼ਹੀਦ ਸੁੱਤੇ। ਮੋਏ ਹੋਏ ਵੀ ਜੋ ਮੁਸਕਾਉਂਦੇ ਨੇ, ਇੱਥੇ ਮੇਰੇ ਨੇ ਉਹ ਮੁਰੀਦ ਸੁੱਤੇ। ਆਉਣ ਵਾਲਾ ਇਤਿਹਾਸ ਨਾ ਕਹੇ ਮੈਨੂੰ, ਮੈਂ ਸਿੰਘ ਸ਼ਹੀਦ ਕਰਾ ਚੱਲਿਆ। ਮੈਨੂੰ ਭਾਉਂਦੀ ਦਿਲਦਾਰੀ ਏ ਖਾਲਸੇ ਦੀ, ਕੋਲ ਅਜੀਤ ਜੁਝਾਰ ਬਿਠਾ ਚੱਲਿਆ। ਕਹਿਣ ਲੱਗੇ, ਆਉਣ ਵਾਲਾ ਵਕਤ ਇਹ ਨਾ ਕਹੇ ਕਿ ਲੋਕਾਂ ਦੇ ਪੁੱਤਰ ਸ਼ਹੀਦ ਕਰਾ ਦਿੱਤੇ। ਨਹੀਂ, ਜਦੋਂ ਵੀ ਇਸ ਚਮਕੌਰ ਦੀ ਗੜੀ ਵਿੱਚ ਆਇਆ ਕਰਨਗੇ ਸਿੱਖ, ਮੇਰੇ ਦੋਨੋਂ ਸ਼ਹੀਦ ਪੁੱਤਰ ਸਿੱਖਾਂ ਦੇ ਕੋਲ ਬੈਠੇ ਮਿਲਣਗੇ। ਇਤਿਹਾਸ ਵਿੱਚ ਲਿਖਿਆ ਹੈ, ਧੰਨ ਗੁਰੂ ਗੋਬਿੰਦ ਸਿੰਘ ਹਜ਼ੂਰ ਰਾਤ ਨੂੰ ਤੁਰੇ ਨੇ, ਕੁਝ ਦੂਰ ਗਏ ਤੇ ਕਹਿੰਦੇ ਨੇ ਅਚਨਚੇਤ ਮਹਾਰਾਜ ਦੇ ਚਰਨ ਕਿਸੇ ਕੱਪੜੇ ਨੇ ਰੋਕ ਲਏ। ਜਦੋਂ ਕੱਪੜੇ ਨੇ ਚਰਨ ਰੋਕੇ, ਹਜ਼ੂਰ ਰੁਕ ਗਏ। ਅਸਮਾਨ ਤੇ ਬਿਜਲੀ ਚਮਕੀ ਤੇ ਕੀ ਦੇਖਿਆ? ਕੋਈ ਹੋਰ ਨਹੀਂ, ਆਪਣੇ ਪੁੱਤਰ ਬਾਬਾ ਅਜੀਤ ਸਿੰਘ ਦਾ ਤਨ ਪਿਆ ਤੇ ਉਹਦੇ ਤਨ ਤੇ ਪਾਏ ਹੋਏ ਚੋਲੇ ਨਾਲ ਪਿਤਾ ਦੇ ਚਰਨ ਅਟਕ ਗਏ। ਜਦੋਂ ਚਰਨ ਅਟਕੇ, ਬਿਜਲੀ ਚਮਕੀ ਤੇ ਦੇਖਿਆ, ਉਸ ਵੇਲੇ ਪਿਆਰੇ ਭਾਈ ਦਇਆ ਸਿੰਘ ਕਮਰ ਕੱਸਾ ਖੋਲਣ ਲੱਗੇ ਨੇ ਤੇ ਮਹਾਰਾਜ ਨੇ ਆਵਾਜ਼ ਦਿੱਤੀ, ਦਇਆ ਸਿੰਘ ਜੀ, ਇਹ ਕਮਰ ਕੱਸਾ ਕਾਸ ਲਈ ਖੋਲਦੇ ਪਏ ਹੋ? ਕਹਿਣ ਲੱਗੇ, ਸਤਿਗੁਰੂ, ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਤੀਰਾਂ ਨੂੰ ਸੋਨਾ ਕਿਉਂ ਲੱਗਾ ਹੁੰਦਾ? ਤੇ ਉੱਤਰ ਮਿਲਿਆ, ਦਇਆ ਸਿੰਘ ਜੀ, ਅਗਰ ਸਾਡੇ ਤੀਰ ਨਾਲ ਕੋਈ ਜ਼ਖਮੀ ਹੋ ਜਾਏ ਤੇ ਉਹਦੀ ਦਵਾਈ ਦਾ ਪ੍ਰਬੰਧ ਨਾ ਹੋ ਸਕੇ ਤੇ ਸੋਨਾ ਵੇਚ ਕੇ ਉਹ ਆਪਣੀ ਦਵਾਈ ਦਾ ਪ੍ਰਬੰਧ ਕਰ ਲਏ, ਇਲਾਜ ਕਰਵਾ ਲਏ।
ਜੇ ਸਾਡੇ ਤੀਰ ਨਾਲ ਕਿਸੇ ਦੀ ਮੌਤ ਹੋ ਜਾਏ ਤੇ ਸੋਨਾ ਵੇਚ ਕੇ ਉਹਦੇ ਸੰਸਕਾਰ ਦਾ ਪ੍ਰਬੰਧ ਹੋ ਸਕੇ। ਤੇ ਉਸ ਵੇਲੇ ਭਾਈ ਦਇਆ ਸਿੰਘ ਨੇ ਇਹ ਸ਼ਬਦ ਕਹੇ, ਦਾਤਿਆ ਤੂੰ ਦੁਸ਼ਮਣਾਂ ਦੇ ਪੁੱਤਰਾਂ ਦੇ ਸੰਸਕਾਰ, ਦੁਸ਼ਮਣਾਂ ਦੇ ਪੁੱਤਰਾਂ ਦੀ ਦਵਾਈਆਂ ਲਈ ਸੋਨਾ ਤੀਰਾਂ ਨਾਲ ਲਾ ਕੇ ਘੱਲਣਾ ਪਿਆ, ਉਹ ਦੁਸ਼ਮਣਾਂ ਦੇ ਪੁੱਤਰ ਢੱਕਣ ਵਾਲਿਆ, ਤੇਰੇ ਪੁੱਤਰ ਅੱਜ ਬਿਨਾਂ ਕਫਨ ਤੋਂ ਪਏ ਨੇ। ਚਿੱਤ ਕਰਦਾ ਮੈਂ ਘੱਟੋ ਘੱਟ ਇਹਦਾ ਚਿਹਰਾ ਤੇ ਢੱਕ ਜਾਵਾਂ। ਦਾਤਾ, ਪਰਿੰਦੇ ਵੀ ਆਪਣੇ ਬੱਚਿਆਂ ਨੂੰ ਇਉਂ ਛੱਡ ਕੇ ਨਹੀਂ ਜਾਂਦੇ, ਮੈਨੂੰ ਇੱਕ ਵਾਰੀ ਬਾਬੇ ਅਜੀਤ ਸਿੰਘ ਦਾ ਚਿਹਰਾ ਢੱਕ ਲੈਣ ਦੇ। ਤੇ ਹਜ਼ੂਰ ਨੇ ਹੱਥ ਫੜ ਕੇ ਕਿਹਾ, ਦਇਆ ਸਿੰਘ ਜੀ ਦੇਖੋ, ਮਿੱਟੀ ਨਾਲ ਪ੍ਰੀਤ ਨਹੀਂ ਕਰੀਦੀ, ਕਿੰਨਿਆਂ ਕੁ ਦੇ ਚਿਹਰੇ ਢੱਕੋਗੇ? ਇੱਥੇ ਅਜੀਤ ਤੇ ਜੁਝਾਰ ਨਹੀਂ, ਇੱਥੇ ਮੇਰਾ ਪਿਆਰਾ ਹਿੰਮਤ ਸਿੰਘ ਵੀ ਸੁੱਤਾ ਹੈ, ਇੱਥੇ ਮੇਰਾ ਪਿਆਰਾ ਮੋਹਕਮ ਸਿੰਘ ਵੀ ਸੁੱਤਾ ਹੈ, ਇੱਥੇ ਮੇਰਾ ਪਿਆਰਾ ਸਾਹਿਬ ਸਿੰਘ ਵੀ ਸੁੱਤਾ ਹੈ, ਇੱਥੇ ਭਾਈ ਆਲਮ ਸਿੰਘ ਵੀ ਸੁੱਤਾ ਹੈ, ਇੱਥੇ ਭਾਈ ਦੇਵਾ ਸਿੰਘ ਵੀ ਸੁੱਤਾ ਹੈ, ਇੱਥੇ ਭਾਈ ਮਦਨ ਸਿੰਘ ਵੀ ਸੁੱਤਾ ਹੈ, ਇੱਥੇ ਭਾਈ ਕੋਠਾ ਸਿੰਘ ਵੀ ਸੁੱਤਾ ਹੈ। ਮੇਰੇ ਪੁੱਤਰਾਂ ਦੇ ਤਨ ਤੇ ਖੱਪਣ ਨਾ ਪਾਈ, ਕਿਉਂਕਿ ਜੇ ਸਿੱਖਾਂ ਦੇ ਤਨ ਨਗਨ ਨੇ ਤੇ ਪੁੱਤਰਾਂ ਦੇ ਤਨ ਦਾ ਵੀ ਕੁਝ ਨਹੀਂ ਵਿਗੜਨਾ। ਹਜ਼ੂਰ ਕਿਰਪਾਲੂ ਪੁੱਤਰ ਦੇ ਤਨ ਨੂੰ ਦੇਖ ਕੇ ਮੁਸਕਰਾ ਕੇ ਚਲੇ ਗਏ ਚਮਕੌਰ ਦੀ ਗੜੀ ਤੋਂ। ਇੱਧਰ ਸਵੇਰੇ ਗੜੀ ਤੇ ਹਮਲਾ ਹੋਇਆ, ਸਿੰਘ ਸ਼ਹੀਦ ਕਰ ਦਿੱਤੇ ਗਏ। ਸਾਰਾ ਦਿਨ ਲਾਸ਼ਾਂ ਪਈਆਂ ਰਹੀਆਂ ਨੇ, ਕਿਸੇ ਨੇ ਚੁੱਕੀਆਂ ਨਹੀਂ। ਅੱਜ ਕੋਈ ਸੰਸਕਾਰ ਕਰਨ ਵਾਲਾ ਨਹੀਂ, ਅੱਜ ਕੋਈ ਇਹਨਾਂ ਸਰੀਰਾਂ ਨੂੰ ਸਾਂਭਣ ਵਾਲਾ ਨਹੀਂ। ਸਤ ਸੰਗਤ ਤੁਸੀਂ ਦੇਖੋ, 22 ਦਸੰਬਰ ਤੋਂ ਲੈ ਕੇ 27 ਦਸੰਬਰ ਤੱਕ 5-7 ਦਿਨ ਬਣਦੇ ਨੇ। ਹੇ ਸੱਚੇ ਪਾਤਸ਼ਾਹ, ਤੇਰੇ ਘਰ ਦੇ 5 ਜੀ ਗਏ, ਇੱਕ ਨਹੀਂ 5 ਜੀ ਗਏ, 4 ਪੁੱਤਰ ਤੇ ਇੱਕ ਮਾਂ ਗਈ। ਮੇਰੇ ਦਾਤਿਆਂ, ਨਾ ਕਿਸੇ ਨੂੰ ਆਪਣੇ ਹੱਥੀਂ ਇਸ਼ਨਾਨ ਕਰਾਇਆ, ਨਾ ਆਪਣੇ ਹੱਥੀਂ ਚਿਖਾ ਚੁਣੀ ਤੇ ਨਾ ਆਪਣੇ ਹੱਥੀਂ ਕਿਸੇ ਦੇ ਤਨ ਨੂੰ ਤੂੰ ਲਾਂਬੂ ਲਾਇਆ।
ਬੋਲੇ ਸੋ ਨਿਹਾਲ।
ਜਦੋਂ ਇਹ ਸਾਕਾ ਵਾਪਰ ਗਿਆ ਤਾਂ ਦੂਜੇ ਦਿਨ ਇੱਕ ਬੀਬੀ ਆਈ ਜਿਹਦਾ ਨਾਮ ਇਤਿਹਾਸ ਵਿੱਚ ਸ਼ਰਨ ਕੌਰ ਲਿਖਿਆ ਹੈ। ਕਹਿੰਦੇ ਨੇ ਜਦੋਂ ਅੱਧੀ ਰਾਤ ਹੋਈ, ਸਿੰਘਾਂ ਦੇ ਸਰੀਰ ਪਏ ਸਨ, ਇਸ ਬੀਬੀ ਨੂੰ ਕਿਤੇ ਨੇੜੇ ਦੇ ਨਗਰ ਚੋਂ ਪਤਾ ਲੱਗਾ ਕਿ ਇਹ ਸਾਕਾ ਵਾਪਰ ਗਿਆ ਹੈ। ਅੱਧੀ ਰਾਤ ਉੱਠੀ, ਉਹਨੇ ਦੀਵਾ ਬਾਲਿਆ। ਭਾਈ ਵੀਰ ਸਿੰਘ ਜੀ ਲਿਖਦੇ ਨੇ, ਉਹਨੇ ਇੱਕ ਇੱਕ ਸਿੱਖ ਦੀ ਲਾਸ਼ ਪਹਿਚਾਣੀ ਤੇ ਨਾਲੇ ਕਹੀ ਜਾਏ, ਦਾਤਾ ਭਰਾ ਤੇ ਇੱਕ ਦੀ ਲਾਸ਼ ਨਹੀਂ ਵੇਖੀ ਜਾਂਦੀ, ਤੂੰ ਕਿਰਪਾ ਕਰੀ ਇਹਨਾਂ 40 ਭਰਾਵਾਂ ਦੀਆਂ ਲਾਸ਼ਾਂ ਨੂੰ ਵੇਖ ਕੇ ਅੱਜ ਮੈਂ ਡੋਲਾਂ ਨਾ, ਮੈਂ ਇਹਨਾਂ ਦੇ ਸੰਸਕਾਰ ਦੀ ਸੇਵਾ ਕਰ ਸਕਾਂ।
ਸਤ ਸੰਗਤ, ਤੁਸੀਂ ਦੇਖੋ ਕਿੰਨੀ ਹਿੰਮਤ ਹੋਵੇਗੀ ਉਸ ਬੀਬੀ ਦੇ ਮਨ ਵਿੱਚ, ਜਿਹੜੇ ਸਿੱਖ ਦਾ ਸਰੀਰ ਪਹਿਚਾਣ ਲੈਂਦੀ ਏ, ਉਹਦੇ ਸਰੀਰ ਨੂੰ ਚੁੱਕ ਕੇ ਇੱਕ ਥਾਂ ਤੇ ਰੱਖ ਦਿੰਦੀ ਏ। ਫਿਰ ਦੂਸਰਾ, ਤੀਸਰਾ, ਚੌਥਾ, ਅੱਧੀ ਰਾਤ ਦੇ ਹਨੇਰੇ ਵਿੱਚ ਗੁਰੂ ਕੇ ਸਿੰਘਾਂ ਦੀਆਂ ਦੇਹਾਂ ਚੁੱਕ ਚੁੱਕ ਕੇ ਇਹਨੇ ਇੱਕ ਥਾਂ ਤੇ ਢੇਰ ਲਾ ਦਿੱਤੇ। ਦੂਰ ਨੇੜੇ ਤੋਂ ਇਹਨੇ ਲੱਕੜਾਂ ਖਿੱਚ ਕੇ ਲਿਆਂਦੀਆਂ। ਸਤ ਸੰਗਤ, ਇਹ ਸੇਵਾ ਕਰਦਿਆਂ ਕਿੰਨਾ ਚਿਰ ਲੱਗਾ ਹੋਵੇਗਾ? ਨਾਲ ਬਾਣੀ ਪੜ੍ਹੀ ਜਾਂਦੀ ਏ, ਨਾਲ ਲੱਕੜਾਂ ਲਿਆ ਲਿਆ ਕੇ ਸਿੰਘਾਂ ਦੇ ਸਰੀਰਾਂ ਦੇ ਉੱਤੇ ਸੁੱਟੀ ਜਾਂਦੀ ਏ। ਰਾਤ ਦਾ ਹਨੇਰਾ ਸੀ, ਮੁਗਲ ਸਿਪਾਹੀ ਸੁੱਤੇ ਹੋਏ ਸਨ, ਕਿਸੇ ਨੇ ਧਿਆਨ ਨਹੀਂ ਦਿੱਤਾ। ਇਸ ਅੱਧੀ ਰਾਤ ਦੇ ਹਨੇਰੇ ਵਿੱਚ ਗੁਰੂ ਕੇ ਸਿੰਘਾਂ ਦੀਆਂ ਦੇਹਾਂ ਨੂੰ ਜਦੋਂ ਚੌਹਾਂ ਪਾਸਿਓਂ ਇਹਨੇ ਲੱਕੜਾਂ ਦੇ ਨਾਲ ਚੰਗੀ ਤਰ੍ਹਾਂ ਢੱਕ ਦਿੱਤਾ, ਫਿਰ ਇਹਨੇ ਅਰਦਾਸ ਕੀਤੀ। ਇੱਕ ਪਾਸੇ ਉਹਨੇ ਅਗਨੀ ਲਾਣੀ ਸ਼ੁਰੂ ਕਰ ਦਿੱਤੀ ਚੌਹਾਂ ਪਾਸੇ, ਦੂਜੇ ਪਾਸੇ ਉਹਨੇ ਕੀਰਤਨ ਸੋਹਿਲੇ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਅੱਗ ਚੌਹਾਂ ਪਾਸੇ ਭਖ ਗਈ, ਲਾਟਾਂ ਨਿਕਲਣ ਲੱਗ ਪਈਆਂ। ਕਹਿੰਦੇ ਨੇ ਬੜੀ ਦੂਰ ਮੁਗਲ ਸਿਪਾਹੀ ਪਹਿਰਾ ਦੇ ਰਹੇ ਸਨ। ਉਹਨਾਂ ਵੇਖਿਆ ਇਹ ਅਗਨੀ ਕਿੱਥੋਂ ਆ ਗਈ, ਇਹ ਅੱਗ ਕਿਹਨੇ ਬਾਲ ਦਿੱਤੀ? ਦੌੜ ਕੇ ਆਏ, ਵੇਖਿਆ ਇੱਕ ਔਰਤ ਏ ਜਿਹੜੀ ਸੰਸਕਾਰ ਕਰ ਰਹੀ ਏ ਤੇ ਉਹਦੇ ਕੋਲੋਂ ਕੁਝ ਕਲਾਮ ਪੜ੍ਹਨ ਦੀ ਆਵਾਜ਼ ਆ ਰਹੀ ਏ। ਉਹ ਆਵਾਜ਼ ਸੀ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਜਦੋਂ ਇਹ ਸ਼ਬਦ ਪੜ੍ਹ ਰਹੀ ਸੀ ਪੰਜਵੇਂ ਪਾਤਸ਼ਾਹ ਦਾ, ਮੁਗਲ ਸਿਪਾਹੀਆਂ ਨੇ ਆ ਕੇ ਬਾਂਹ ਤੋਂ ਫੜ ਲਿਆ ਤੇ ਚੰਗੀ ਤਰ੍ਹਾਂ ਝੰਜੋੜਿਆ। ਪੁੱਛਿਆ, ਕੌਣ ਹੈ ਤੂੰ, ਦੱਸ। ਪਰ ਉਹ ਤੇ ਬਾਣੀ ਪੜ੍ਹ ਰਹੀ ਸੀ, ਉਹ ਬਾਣੀ ਦੀ ਲੈਅ ਉਸੇ ਤਰ੍ਹਾਂ ਚੱਲ ਰਹੀ ਏ। ਉਹਨਾਂ ਚੰਗੀ ਤਰ੍ਹਾਂ ਝੰਜੋੜਿਆ ਤੇ ਫਿਰ ਸਮਝ ਗਏ, ਇਹ ਤੇ ਸਿੰਘਾਂ ਦੇ ਸਰੀਰ ਨੇ, ਇਹ ਕੋਈ ਸਿੰਘਣੀ ਏ ਜਿਹਨੇ ਇਹਨਾਂ ਦੇ ਸੰਸਕਾਰ ਕਰਨ ਦੀ ਹਿੰਮਤ ਕੀਤੀ ਏ। ਸਾਡੇ ਹੁੰਦਿਆਂ ਇਹਨੇ ਕਰੜੇ ਪਹਿਰੇ ਵਿੱਚ ਇਹਨੇ ਸੰਭਾਲ ਕਰ ਲਈ, ਸੰਸਕਾਰ ਕਰ ਦਿੱਤਾ, ਕ੍ਰੋਧ ਵਿੱਚ ਆ ਗਏ। ਉਧਰੋਂ ਸਿੰਘਣੀ ਨੇ ਪੜ੍ਹਿਆ, ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਉਹਨੇ ਫਤਿਹ ਬੁਲਾਈ ਤੇ ਸਤ ਸੰਗਤ ਸਿਪਾਹੀਆਂ ਨੇ ਤਲਵਾਰ ਚਲਾ ਕੇ ਉਸ ਬੀਬੀ ਦੇ ਦੋ ਟੁਕੜੇ ਕਰ ਦਿੱਤੇ। ਉਸ ਤੜਫਦੇ ਹੋਏ ਸਰੀਰ ਨੂੰ ਬਲਦੀ ਹੋਈ ਚਿਖਾ ਵਿੱਚ ਸੁੱਟ ਦਿੱਤਾ। ਇਸ ਤਰ੍ਹਾਂ ਇਹ ਸੇਵਾ ਗੁਰੂ ਸਾਹਿਬ ਨੇ ਬੀਬੀ ਸ਼ਰਨ ਕੌਰ ਕੋਲੋਂ ਕਰਾਈ, ਜਿਨੇ ਸਿੰਘਾਂ ਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਸੰਭਾਲ ਕੀਤੀ।
ਇੱਕ ਬੇਨਤੀ ਕਰ ਦਈਏ ਸਾਧ ਸੰਗਤ, ਜਦੋਂ ਕਦੀ ਤੁਹਾਡਾ ਹੌਸਲਾ, ਤੁਹਾਡੀ ਹਿੰਮਤ ਜਵਾਬ ਦੇਣ ਲੱਗ ਜਾਏ, ਮਨ ਟੁੱਟਣ ਲੱਗ ਪਵੇ, ਅੱਖਾਂ ਵਿੱਚ ਅਥਰੂ ਭਰੇ ਹੋਣ, ਆਪਣੇ ਪਰਾਏ ਸਭ ਦੂਰ ਹੋ ਜਾਣ, ਜਦੋਂ ਮਨ ਨੂੰ ਲੱਗੇ ਕਿ ਕੋਈ ਹੋਰ ਸਹਾਰਾ ਨਹੀਂ, ਤਾਂ ਉਸ ਵੇਲੇ ਦੁਨੀਆ ਦਾ ਸਹਾਰਾ ਲੱਭਣ ਦੀ ਕੋਸ਼ਿਸ਼ ਨਾ ਕਰਨਾ, ਦੁਨੀਆ ਦੇ ਮਾਲਕ ਦਾ ਸਹਾਰਾ ਲੱਭਣ ਦੀ ਕੋਸ਼ਿਸ਼ ਕਰਨਾ। ਸਾਰੇ ਦਰਵਾਜ਼ੇ ਬੰਦ ਹੋ ਸਕਦੇ ਨੇ, ਲੇਕਿਨ ਪਰਮਾਤਮਾ ਦਾ ਦਰਵਾਜ਼ਾ ਕਦੀ ਬੰਦ ਨਹੀਂ ਹੁੰਦਾ। ਸਭ ਸਾਥ ਦੇਣਾ ਛੱਡ ਸਕਦੇ ਨੇ, ਲੇਕਿਨ ਪਰਮਾਤਮਾ ਕਦੀ ਤੁਹਾਡਾ ਸਾਥ ਨਹੀਂ ਛੱਡੇਗਾ। ਕਿਸੇ ਹੋਰ ਨੂੰ ਤੁਹਾਡੇ ਤੇ ਤਰਸ ਆਵੇ ਨਾ ਆਵੇ, ਗੁਰੂ ਨੂੰ ਤਰਸ ਜ਼ਰੂਰ ਆਵੇਗਾ। ਕੋਈ ਤੁਹਾਡੀ ਦੇਖਭਾਲ ਕਰੇ ਭਾਵੇਂ ਨਾ ਕਰੇ, ਉਹ ਮਾਲਕ ਜ਼ਰੂਰ ਕਰੇਗਾ। ਉਹਦਾ ਸਹਾਰਾ ਸਭ ਤੋਂ ਵੱਡਾ ਹੈ। ਸਤ ਸੰਗਤ, ਦੇਣ ਵੇਲੇ ਮਾਲਕ ਦੇ ਹੱਥ ਨਹੀਂ ਦਿਖਾਈ ਦਿੰਦੇ, ਪਰ ਉਹਦਾ ਦਿੱਤਾ ਹੋਇਆ ਝੋਲੀ ਵਿੱਚ ਜ਼ਰੂਰ ਨਜ਼ਰ ਆਉਂਦਾ ਹੈ। ਇਸ ਵਾਸਤੇ ਅਗਰ ਅਰਦਾਸ ਕਰਨੀ ਹੈ ਤੇ ਗੁਰੂ ਅੱਗੇ ਕਰੋ, ਜਿਹੜਾ ਸਭ ਦੀਆਂ ਅਰਦਾਸਾਂ ਸੁਣਦਾ ਹੈ। ਜੋ ਬਾਤ ਦਵਾ ਨਾ ਕਰ ਸਕੇ ਉਹ ਬਾਤ ਦੁਆ ਸੇ ਹੋਤੀ ਹੈ। ਜਬ ਕਾਮਲ ਮੁਰਸ਼ਿਦ ਮਿਲਤਾ ਹੈ ਤਬ ਬਾਤ ਖੁਦਾ ਸੇ ਹੋਤੀ ਹੈ। ਆਓ ਸਾਰੇ ਮਿਲ ਕੇ ਜਪੋ ਜੀ।